ਲਓ ਵੀ, ਕੜਾਹੀ ਇਸੇ ਦੇ ਨਾਲ ਲੱਭ ਦਿੱਤੀ ਗਈ ਐ। ਮੋਟਾਪੇ ਦੀ ਰੋਕਥਾਮ ਲਈ ਅਮਨ ਤੋਂ ਸੈਰ ਕਰਾਈ ਜਾਂਦੀ ਐ ਭਾਈ।
ਆ ਭੋਰਾ ਕੁ ਜਿੰਨੀ ਕੌਲੀ ਆ।
ਆਹ ਜਿਹੜੀ ਆ ਕੜਾਹੀ ਐਡੀ ਭੋਰਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਜਣਿਆਂ ਨੂੰ? ਸਵਾਗਤ ਹੈ ਵਲੌਗ ਦੇ ਵਿੱਚ। ਤੇ ਗੱਗੂ ਹੋਣੀ ਰਸੋਈਆਂ ਨੂੰ ਲੱਭਦੇ ਹੋਏ, ਗੱਗੂ ਰਸੋਈ ਦੇ ਵਿੱਚ ਭੱਜੇ ਫਿਰਦੇ ਆ। ਕੀ ਲੱਭਦੇ ਪਏ ਆ?
ਕੜਾਹੀ ਲੱਭਦਾ।
ਛਾਣਬੀਣ ਚੱਲ ਰਹੀ ਆ ਬਈ, ਕੋਈ ਖਾਸ ਹੀ। ਲਓ ਵੀ, ਕੜਾਹੀ ਇਸੇ ਦੇ ਨਾਲ ਲੱਭ ਦਿੱਤੀ ਗਈ ਐ। ਤੇ ਕੁਛ ਕੀ ਬਣਾਇਆ ਜਾ ਰਿਹਾ ਹੈ ਬਈ? ਹੈਂ? ਕਸਟਰਡ, ਵਾਓ! ਅੱਜ ਫਿਰ ਰੋਟੀ ਦੇ ਨਾਲ ਕਸਟਰਡ ਹੋਏਗਾ।
ਜਦੋਂ ਮੈਂ ਆ ਜਾਂਦੀ ਆਂ, ਉਦੋਂ ਹੀ ਨਵੀਂ ਨਵੀਂ ਰੈਸਪੀਆਂ ਚੇਤੇ ਆ ਜਾਂਦੀਆਂ। ਇਹ ਤੁਸੀਂ ਮੈਨੂੰ ਕੁਕਿੰਗ ਕੋਰਸ ਤਾਂ ਨਹੀਂ ਕਰਾਉਂਦੇ ਪਏ, ਬਹਾਨੇ ਬਹਾਨੇ ਰੋਜ਼ ਸੱਦ ਕੇ?
ਹਾਂ।
ਅਸੀਂ ਕਹਿੰਦੇ ਆ ਵੀ ਤੇਰਾ ਜਿਹੜਾ ਸਹੁਰਿਆਂ ਦਾ ਲਾਈਫ ਆ, ਵਧੀਆ ਰਵੇ ਤੇਰੀ ਸਹੁਰਿਆਂ ਵਾਲੀ ਲਾਈਫ।
ਅੱਛਾ, ਵੀ ਉਹ ਕੁਕਿੰਗ ਸਿਖਾਉਂਦੇ ਮੈਨੂੰ ਦੋਵੇਂ?
ਵੀ ਹਾਂ।
ਅੱਛਾ।
ਤੂੰ ਭਾਂਤ ਭਾਂਤ ਤਰ੍ਹਾਂ ਦੀਆਂ ਚੀਜ਼ਾਂ ਬਣਾਵੇਂ।
ਆਹ ਵੀ ਦੇਸੀ ਘਿਓ ਘਰ ਦਾ ਹੋਣ ਦਾ ਨਜ਼ਾਰਾ।
ਫਾਇਦੇਮੰਦ।
ਇਹ ਬੇਬੀ ਗੋ, ਪਹਿਲਾਂ ਦੇਸੀ ਘਿਓ ਦੇ ਵਿੱਚ ਇਹਨੂੰ ਭੁੰਨਣਾ ਵਾ।
ਯੈਸ।
ये क्या है, आप कौन से भी ब्रांड की ला सकते हैं हम।
ਘਰ ਦੀਆਂ ਵੀ ਲੈ ਸਕਦੇ ਤੁਸੀਂ ਘਰ।
ਉਹ ਬਹੁਤ ਮੋਟੀਆਂ ਨਹੀਂ ਸੋਹਣੀਆਂ ਬਣਨੀਆਂ, ਮੋਟੀਆਂ ਬਹੁਤ ਹੁੰਦੀਆਂ ਵਾ।
ਅੱਛਾ।
ਯੈਸ।
ਇੱਥੇ ਮੈਂ ਗਲਤ ਹੋ ਗਈ? ਠੀਕ।
ਲਓ ਵੀ, ਦੇਸੀ ਘਿਓ ਤੇ ਬਣਾਈ ਜਾਣ ਡਏ ਨੇ ਵੀਰ ਹੋਣੀ। ਓਏ ਪਾਣੀ ਸੁੱਕ ਲੈਣ ਦੇ, ਕਾਹਲਾ ਨਾ ਵੇ ਪੈ ਸੋਹਣਿਆ, ਪਾਣੀ ਸੁੱਕ ਲੈਣ ਦੇ।
ਕਿੰਨਾ ਪਾਣੀ ਲੈ।
ਤੇ ਅਕਲ ਨਹੀਂ ਹੈਗੀ ਤੈਨੂੰ ਆ ਹੁਣ।
ਪਾਣੀ ਤਾਂ ਕੱਢਿਆ। ਲਓ ਵੀ, ਇਸੇ ਦੇ ਨਾਲ ਪਾਣੀ ਹਲੇ ਫੇਰ ਨਹੀਂ ਸੁੱਕਿਆ ਇਹਨਾਂ ਦਾ।
ਸੁੱਕ ਚੱਲਾ ਵੇ, ਬਸ 2 ਮਿੰਟ ਚ ਐ ਸੁੱਕ।
2 ਮਿੰਟਾਂ ਸੁੱਕ ਜਾਏਗਾ ਗੱਗੂ ਪਾਣੀ, 2 ਮਿੰਟਾਂ 'ਚ।
2 ਮਿੰਟ।
ਕੋਈ ਕਾਹਲੀ ਨਹੀਂ, ਕੋਈ ਕਾਹਲੀ ਨਹੀਂ। ਗੱਗੂ ਨੇ ਛੱਡ ਦਿੱਤਾ ਵੀ ਕੜਕੜ ਕੜਕੜ ਹੋਏਗੀ।
ਬਾਹਲੀ ਕਾਹਲੀ ਆ, ਇਹਨੇ ਵੇਖਿਆ।
ਇਹ ਕੜਕੜ ਕੜ ਹੋਏ।
ਪਵਾਉਣੇ ਆ ਘਿਓ ਦੇ, ਆਪਣੇ ਵੀ ਪਵਾਊਗਾ ਉੱਤੇ।
ਕੜਕੜ ਕੜ ਹੋਏਗੀ, ਇੱਧਰ ਵੇਖੀ ਚੱਲ। ਇਹ ਤੇ ਜਦੋਂ ਤਕੜ ਤਕੜ ਹੋਈ ਨਾ, ਵੇਖੀਂ ਉਦੋਂ।
ਪਰੇ ਉਹ ਕੱਢ ਲੈਂਦੇ ਕੋਈ ਕੜਛੀ ਕੁੜਛੀ।
ਲਓ ਵੀ, ਤੁਸੀਂ ਦੇਖ ਸਕਦੇ ਹੋ ਪਾਣੀ ਕਿਵੇਂ ਸੁੱਕਦਾ।
ਚਾਹੀਦੀ, ਕੜਛੀ ਨਹੀਂ ਚਾਹੀਦੀ। ਇਹਨੂੰ ਐ ਕਰੀਦਾ।
ਗੱਗੂ ਕੁਛ ਹੋਰ ਕੱਢ ਕੇ ਲਿਆਉਣ ਲੱਗਾ। ਵਾਹ ਜੀ ਵਾਹ, ਇਹ ਕੀ ਆ?
ਇਹ ਲੁਧਿਆਣੇ ਮਿਲਦੇ, ਟਰਾਈ ਜ਼ਰੂਰ ਕਰਿਓ।
ਬਹੁਤ ਸਵਾਦ ਹੁੰਦੇ। ਇਹ ਵੀ ਵਿੱਚ ਪਾਉਣੇ ਆ।
ਲੈ, ਜੰਮੂ ਚਾਕਲੇਟ।
ਜੰਮੂ ਚਾਕਲੇਟ ਖਾ ਰਹੇ ਗੱਗੂ ਜੀ।
ਲੈ, ਮੇਰੇ ਜੰਮੂ ਚਾਕਲੇਟ ਉੱਥੇ ਹੀ ਰਹਿ ਗਏ।
ਉਹ ਤਾਂ ਖਾਧੇ ਜਾਣੇ।
ਨਹੀਂ, ਪਰ ਉਹਨਾਂ
ਉਹ ਨਹੀਂ ਹੁਣ ਮਿਲ। ਅੱਛਾ, ਦੱਸ ਕੇ ਨਹੀਂ ਆਈ, ਕਿੱਡੀ ਮਾੜੀ ਆ ਨਾ।
ਦੱਸ ਕੇ ਨਹੀਂ ਆਈ ਕਿਤੇ ਕਿੱਥੇ ਪਏ।
ਕਿੱਥੇ ਪਏ ਵੇਖ ਲਾ।
ਉਹਨਾਂ ਦੇ ਕੋਈ ਖਾਂਦੇ ਹੀ ਨਹੀਂ ਬਾਹਰਲੀਆਂ ਚੀਜ਼ਾਂ ਜ਼ਿਆਦਾ, ਮੈਂ ਹੀ ਖਾਂਦੀ ਹਾਂ।
ਤਾਂ ਹੀ ਤਾਂ ਪਤਾ, ਹੈਲਥੀ ਬਾਡੀ का राज।
ਬਾਹਰਲਾ ਕੁਛ ਨਹੀਂ ਖਾਂਦੇ ਉਹ, ਘਰੇ ਬਣਾਈਆਂ।
ਤੁਸੀਂ ਦੇਖ ਸਕਦੇ ਹੋ, फैटी बॉडी का राज, घर से कुछ नहीं खाना, बाहर से जो मर्जी खाओ, लपर लपर चलते रहो, मुंह मारते रहो।
ਮੈਨੂੰ ਇੱਥੇ ਨਹੀਂ ਰੋਕਿਆ ਕਿਸੇ ਨੇ, ਮੈਨੂੰ ਉਹਨਾਂ ਨੇ ਵੀ ਨਹੀਂ ਕਿਹਾ, ਕਹਿੰਦੇ ਜੋ ਜੀ ਕਰਦਾ ਮੰਗਾ ਲਿਆ ਕਰ, ਖਾ।
ਖਾ ਲਿਆ ਕਰ ਭਾਈ।
ਹਾਂ।
ਦੱਬੀ ਆ ਕੱਲੀ।
ਦੱਬੀ ਕਿੱਲੀ ਆ।
ਖਾਈ ਜਾ, ਪੀਵੀ ਜਾ, ਮੋਟੀ ਹੋਈ ਜਾ।
ਮੋਟੀ ਤਾਂ ਨਹੀਂ ਕਿਹਾ ਉਹਨਾਂ ਨੇ, ਹੋਈ ਜਾ।
ਤੇ ਉਹ ਤਾਂ ਫਿਰ
ਰਾਤ ਨੂੰ ਮੈਨੂੰ ਸੈਰ ਕਰਨ ਲੈ ਕੇ ਜਾਂਦੇ ਆ।
ਮੋਟੀ ਨਾ ਹੋਵੇ।
ਤੱਕ ਅਸੀਂ ਸੈਰ ਕਰਨ ਜਾਂਦੇ ਛੱਜੇ ਤੱਕ।
ਮੋਟੀ ਨਾ ਹੋਵੇ ਤਾਂ ਜੋ ਇਹ ਬਈ ਰੋਕਿਆ ਜਾਵੇ, ਹੈ ਨਾ ਵੀ ਮੋਟਾਪੇ ਨੂੰ, ਮੋਟਾਪੇ ਦੀ ਰੋਕਥਾਮ ਲਈ ਅਮਨ ਤੋਂ ਸੈਰ ਕਰਾਈ ਜਾਂਦੀ ਹੈ ਭਾਈ।
ਹਾਂ।
ਲਓ ਵੀ, ਇਸੇ ਦੇ ਨਾਲ ਗੱਗੂ ਨੇ ਸਵਈਆਂ ਪਾ ਦਿੱਤੀਆਂ ਨੇ ਵਿੱਚ, ਤੇ ਤੁਸੀਂ ਦੇਖ ਸਕਦੇ ਹੋ ਤੇਲ ਦੇ ਵਿੱਚ ਕੜਕੜ ਕੜਕੜ ਕਰਨਗੀਆਂ ਇਹ ਸਵਈਆਂ।
ਕਰਦੀਆਂ ਪਈਆਂ ਸਵਈਆਂ।
ਸਵਈਆਂ ਥੱਲੇ ਜੰਮਣ ਲੱਗ ਪੈਣੀਆਂ ਇਹ ਸਵਈਆਂ।
ਘਿਓ ਥੋੜ੍ਹਾ ਸੀ, ਪਰ ਠੀਕ ਆ, ਥੋੜ੍ਹਾ ਹੀ ਸੀ।
ਜ਼ਿਆਦਾ ਹੈ ਹੋਰ ਤੇ ਘਟਾ ਇਹਨਾਂ ਨੂੰ।
ਇਹ ਸਵਈਆਂ ਨੂੰ ਐਂ ਹੀ ਬਸ ਤੇ ਘਿਓ ਨਾਲ ਤੜਕਣਾ ਹੁਣ।
ਭੁੰਨਣਾ ਜਿਹਾ ਸੀਗਾ।
ਇਹ ਸਾਰੇ ਹੀ ਪਾ ਤੀਆਂ?
ਸਾਰੀਆਂ ਹੀ ਪਾ ਤੀਆਂ।
ਰਾਤ ਦੀ ਬਾਤ ਵਿੱਚ ਸੇਵੀਆਂ ਮੁੱਕ ਗਈਆਂ ਜਲਦੀ।
ਸੇਵੀਆਂ ਮੁੱਕ ਗਈਆਂ ਜੇ। ਤੁਸੀਂ ਵੇਖ ਸਕਦੇ ਹੋ, ਸਵਈਆਂ ਨੂੰ ਐਂ ਦਗੜ ਦਗੜ ਬਣਾ ਦਿੱਤਾ ਗਿਆ। ਵਾਹ ਜੀ ਵਾਹ, ਜਿਵੇਂ ਭੁਜੀਆ ਹੁੰਦਾ ਏ ਉਵੇਂ ਦੀਆਂ ਲੱਗ ਰਹੀਆਂ ਮੈਨੂੰ। ਗੱਗੂ ਹੋਣੀ ਕੁਛ ਹੋਰ ਵੀ ਲੈ ਕੇ ਆਏ ਨੇ। ਇਹ ਲਿਫਾਫੇ ਦੇ ਵਿੱਚ ਕੀ ਲੈ ਕੇ ਆਏ ਜੇ? ਓ ਮਾਈ ਗਾਡ, ਮਹਿੰਗਾ ਫਰੂਟ ਵੀ ਪਾਵਾਂ ਦੇ।
ਪਾਉਣੇ ਆ ਜਾ ਕੇ।
ਮਹਿੰਗਾ ਫਰੂਟ ਮੇਰੇ ਵੀਰਿਓ।
ਆ ਇੰਨਾ ਕੁ ਮਿਲਿਆ ਸਾਨੂੰ।
ਆ ਲੈ ਵੀ ਕਾਲੇ ਅੰਗੂਰ, ਲੈ ਵੀ ਹਰੇ ਅੰਗੂਰ।
ਆ ਇੰਨੇ ਪਾਉਣੇ ਆ।
ਲੈ ਵੀ ਇਹ ਸਾਂਭ ਲੈਣੇ ਆ, ਤੁਸੀਂ ਦੇਖ ਸਕਦੇ ਜੇ।
ਜੇ ਸਟ੍ਰਾਬੇਰੀ ਪਾਉਣੀ, ਫਿਰ ਮੈਂ ਨਹੀਂ ਸੇਵੀਆਂ ਖਾਣੀਆਂ। ਲੈ।
ਸਟ੍ਰਾਬੇਰੀ ਕੱਢ ਦੀ।
ਬਣਾ ਲੈ, ਮੈਨੂੰ ਕਿਹਾ ਵੀ ਕਿਉਂ ਬਣਾ।
ਆਹ ਵੇਖ, ਸਵਈਆਂ ਕੱਢ ਦਿੱਤੀਆਂ ਗਈਆਂ, ਅੰਗੂਰ ਸਾਰੇ ਕੱਢ ਲਏ ਆ।
ਮੰਮੀ ਕੀ ਕਹਿੰਦੀ ਮੰਮੀ?
ਕਾਲੇ ਹਰੇ ਅੰਗੂਰ।
ਮੰਮੀ ਬੋਲੀ ਜਾਂਦੀ।
ਲਓ ਵੀ, ਇਸੇ ਦੇ ਨਾਲ ਸੇਬ।
ਓ ਲੈ।
ਤੇ ਕੇਲੇ ਦਿੱਤੇ ਹੀ ਨਹੀਂ।
ਕੇਲੇ ਦਿੱਤੇ ਹੀ ਨਹੀਂ, ਕੇਲਿਆਂ ਦੇ ਪੈਸੇ ਲੈ ਲਏ, ਦਿੱਤੇ ਹੀ ਨਹੀਂ। ਗੁੱਗੜਾ ਧੋਖਾ, ਧੋਖਾ।
ਓ ਓ ਓ। ਗੱਗੂ ਹੋਣਾਂ ਨਾਲ ਮਾੜੀ ਹੋਈ। ਤੇ ਇਸੇ ਦੇ ਨਾਲ ਸਾਡੀਆਂ ਸਵਈਆਂ ਨੂੰ ਘਿਓ ਚੜ੍ਹ ਚੁੱਕਿਆ ਹੈ ਪੂਰੀ ਤਰ੍ਹਾਂ।
ਘਿਓ ਜ਼ਿਆਦਾ ਸੀ, ਗੁੱਗੂ ਨੇ ਆਪਦੀ ਉਹ ਮਾਰਤੀ।
ਕੀ?
ਕੇਲੇ ਡਾਂਡੀ ਲਾ ਦੀ, ਕੇਲੇ ਦਿੱਤੇ ਹੀ ਨਹੀਂ ਯਾਰ ਉਹਨੇ।
ਸੇਵੀਆਂ, ਸੇਵੀਆਂ ਜ਼ਿਆਦਾ।
ਸੇਵੀਆਂ ਨਹੀਂ ਲੱਭੀਆਂ।
ਕਾਕੇ ਨੂੰ ਫੋਨ ਲਾਇਆ ਮੈਂ ਨਾ।
ਧੋਵੋ।
ਕਾਕੇ, ਕੇਲੇ ਕਿਉਂ ਨਹੀਂ ਮਿਲੇ?
ਫਰੂਟ ਸਾਰਾ ਧੋਵੋ।
ਆਹ ਫਰੂਟ ਲਿਆ, ਗਰਮ ਪਾਣੀ ਧੋਈਏ।
ਧੋਵੋ, ਧੋਵੋ, ਪਾਣੀ ਚ ਧੋਵੋ ਇਹਨੂੰ।
ਆ ਫੜਾਓ ਇੱਧਰ, ਫਰੂਟ ਸਾਰਾ ਧੋਈਏ।
ਹੋ ਜਾ ਬੜਾ ਨੂੰ।
ਕੱਲੇ ਕੱਲੇ ਕਰ ਲਈਏ।
ਤੋੜ ਲਓ ਭਾਈ, ਤੋੜ ਲਓ ਇਹਨੂੰ। ਇਹਨੂੰ ਚੀਰਨਾ ਵੀ ਹੈ ਗੱਗੂ।
ਆਹ ਲਓ ਵਧੀਆ ਫਰੂਟ, ਵਿੱਚੋਂ ਨਾ ਚੰਗੇ ਚੰਗੇ ਰੱਖਿਆ ਕਰੋ, ਅੰਗੂਰ ਵੀ ਮਾੜੇ ਹੁੰਦੇ ਕਈ।
ਚਲੋ।
ਧੋ ਕੇ ਰੱਖਾਂਗੇ ਆਪਾਂ, ਪਾਉਣੇ ਆ ਵਿੱਚ। ਆ ਵੀ ਧੋਣੀਆਂ।
ਜ਼ਿਆਦੇ ਨਾ ਹੋ ਜਾਣਗੇ ਬਹੁਤ ਇੰਨੇ ਕੁ ਨਾ।
ਇਹਨਾਂ ਦੇ ਚੌਪ ਕਰਨਾ ਪੈਣਾ
ਮੈਂ ਖਾ ਲੂੰਗੀ, ਆ ਵੇ।
ਇਹ ਬਾਹਰ ਕੱਢ ਦੇਣਗੇ।
ਇਹ ਗਰਮ ਪਾਣੀ ਚ ਵਾਲ ਲਓ ਇਹਨੂੰ, ਸਟ੍ਰਾਬੇਰੀ ਨੂੰ ਪਹਿਲਾਂ।
ਹਾਂ, ਇਹਨੂੰ ਗਰਮ ਪਾਣੀ 'ਚ ਰੱਖੋ।
ਵਾਲ ਕੇ ਫੇਰ ਕਰਿਓ ਇਹਨੂੰ, ਪਹਿਲਾਂ ਇੱਥੇ ਵਾਲ ਨਹੀਂ ਧਰਦੇ ਨਾ ਗਰਮ ਪਾਣੀ 'ਚ।
ਬਾਹਰ ਆਪਾਂ ਗਰਮ ਪਾਣੀ 'ਚ ਉਂਝ ਪਾ ਕੇ।
ਤੇ ਲਓ ਵੀ ਸੱਜਣੋ, ਬੇਰੀਜ਼ ਨੂੰ ਆਪਾਂ, ਇਹਨੂੰ ਸਟ੍ਰਾਬੇਰੀ ਨੂੰ ਆਪਾਂ ਵਾਲਿਆ, ਇਹ ਚੋਂ ਕਾਫੀ ਕੁਝ ਜੀ ਨਿਕਲ ਆਏ, ਇਹ ਨਹੀਂ ਖਾਧੀ ਜਾਏਗੀ। ਤੇ ਇਹਨੂੰ ਆਪਾਂ ਰਿੰਨ੍ਹ ਲਿਆ ਹੁਣ, ਤੇ ਆਹ ਆਪਾਂ ਪਾਣੀ ਦੀ ਕੌਲੀ ਦੇ ਵਿੱਚ ਇਹ ਕਿੰਨਾ ਕੁ ਕਸਟਰਡ ਕਿੰਨਾ ਪਾਉਣਾ ਆਪਾਂ?
1 ਟੇਬਲ ਸਪੂਨ।
ਇਹ ਪਾਣੀ ਦੇ ਵਿੱਚ ਹੀ ਕਾਹਤੋਂ ਘੋਲੀ ਦਾ ਆਪਾਂ?
ਜੇ ਦੁੱਧ ਚ ਪਾਈਏ ਫਿਰ ਗੰਢਾਂ ਬਣ ਜਾਂਦੀਆਂ, ਪਾਣੀ ਚ ਵਧੀਆ ਘੁਲਦਾ।
ਪਾਣੀ 'ਚ ਵਧੀਆ ਘੁਲਦਾ ਹੈ। ਵਾਹ, ਇੰਨੀ ਨੌਲੇਜ ਵਾਲਾ ਤੂੰ, ਮੇਰੀ ਘਰ ਵਾਲੀ ਵੇਖਿਆ, ਤੁਸੀਂ ਵੇਖ ਹੀ ਸਕਦੇ ਹੋ। ਤੇ ਗੱਗੂ ਜੀ, ਤੁਸੀਂ ਦੇਖ ਸਕਦੇ ਹੋ ਸਾਹਮਣੇ ਕੁਛ।
ਦੁੱਧ ਗਰਮ ਆ, ਦੁੱਧ।
अरे, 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 ये क्या है, ये क्या है? परे हट जाओ इससे, दूर हो गए। ये क्या कर रहे हो भैया जी आप?
ਮੈਂ ਇਹਨਾਂ ਨੂੰ ਕੱਟ ਕੇ ਰੱਖ ਰਿਹਾ।
ओके, वाह, बीच से काटोगे आप? वाह।
ਧੋਣਾ ਇਹਨੂੰ ਇੱਕ ਵਾਰੀ ਹੋਰ।
एक बार और धोएंगे आप। ਵਾਹ ਜੀ ਵਾਹ। ਲਓ ਵੀ ਤੁਸੀਂ ਦੇਖ ਸਕਦੇ ਹੋ, ਤੇ ਦੁੱਧ ਪਾ ਦਿੱਤਾ ਗਿਆ ਏ ਤੜਕਣੀ ਚ।
ਦੇਣ ਜੋਗੀਆਂ ਕਿੰਦੇ ਲਈ ਭੋਰਾ ਕੁ ਧਨੀਆ ਵਾ।
ਤੇ ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਨਿਕਲ ਆਏ ਨੇ ਵਿੱਚੋਂ ਬੀਜ ਜੇ। ਪਰੇ ਹੋ ਜਾਓ। ਨਹੀਂ, ਹਾਂ ਹਾਂ, ਠੰਡੇ ਚ।
ਮੈਂ ਐਕਸਪੈਰੀਮੈਂਟ ਕਰਦੀ ਪਈ, ਜੇ ਕੁਝ ਖਰਾਬ ਖਰੂਬ ਹੋਇਆ, ਆਪੇ ਦੋਵੇਂ ਭਰਾਵਾਂ ਦਾ ਢਿੱਡ ਖਰਾਬ ਹੋਊਗਾ। ਚੁੱਪ ਕਰੋ।
ਤੁਸੀਂ ਨਾ ਖਾਇਓ।
ਦੁੱਧ ਤਾਂ ਭੋਰਾ ਗਾ।
ਗੱਗੂ ਜੀ, ਕੀ ਕਰ ਰਹੇ ਹੋ ਭਾਈ?
ਹਾਂ, ਰੈਡੀ ਕਰਨੇ ਆ।
ਵਾਹ ਜੀ ਵਾਹ, ਵਾਹ ਜੀ ਵਾਹ। ਗੱਗੂ ਹੋਣਾਂ ਨੇ ਗ੍ਰੇਪਸ ਕੱਟ ਦਿੱਤੇ ਨੇ ਤੇ ਜਿਹੜੇ ਦੂਜੇ ਆਪਣੇ ਸੇਬ ਦੇ ਪੀਸ ਹੋਣ, ਉਹ ਜਮਾਂ ਬਰੀਕ ਕੀਤੇ ਜਾਣ ਪਲੀਜ਼, ਕਿਰਪਿਆ। ਹਾਂ ਨਾ, ਗੱਗੂ ਤੂੰ ਵੇਖ ਸਕਦਾ ਹੈ, ਅਮਨ ਦੇ ਨਹੀਂ ਇਹਨਾਂ ਨੂੰ ਭਰੋਸਾ ਹੈਗਾ, ਇਸੇ ਦੇ ਨਾਲ ਸਾਰੀਆਂ ਹੀ ਆ ਗਈਆਂ ਵੇਖਣ।
ਅਸੀਂ ਕੋਈ ਰੋਟੀਆਂ ਪਕਾ ਕੇ ਕੰਮ ਕਰਕੇ।
ਇਹਨਾਂ ਨੂੰ ਯਕੀਨ ਹੈ ਨਹੀਂਗਾ। ਇਹਨਾਂ ਨੂੰ ਯਕੀਨ ਹੀ ਹੈ ਨਹੀਂ ਕਿ ਅਮਨ ਕੋ ਵਧੀਆ ਬਣਾ ਸਕਦੀ ਆ।
ਤੈਨੂੰ ਤਾਂ ਯਕੀਨ ਹੈਗਾ ਨਾ?
Don't worry mummy ਜੀ, ਅਸੀਂ ਕੋਲ ਆ। ਕੋਈ ਗਲਤ ਕੋਈ ਵੀ ਗਲਤ ਨਹੀਂ ਹੋਣ ਦੇਵਾਂਗੇ ਚੀਜ਼।
ਕੀ ਕੋਲ ਆ, ਕੀ ਪਕਾਈ ਕਰਦਾ ਵਾ।
ਕੋਈ ਵੀ ਚੀਜ਼ ਗਲਤ ਨਹੀਂ ਹੋਣ ਦੇਵਾਂਗੇ। ਜੇ ਕੋਈ ਗਲਤ ਹੋ ਗਈ ਤੇ ਅਸੀਂ ਬੇਚਿੰਤ ਹੋ ਕੇ ਅਮਨ ਦਾ ਨਾਂ ਲਾ ਦੇਵਾਂਗੇ। ਕਿ ਨਹੀਂ ਵੀ ਫਿਰ ਇਹ ਅਮਨ ਦਾ ਕਸੂਰ ਹੈ। ਜੇ ਵਧੀਆ ਬਣੀ ਤੇ ਮੈਂ ਤੇ ਗੱਗੂ ਨੇ ਬਣਵਾਈ ਕਹਿ ਕੇ ਕੋਲ ਖੜ ਕੇ। ਤੁਸੀਂ ਦੇਖ ਸਕਦੇ
ਗੁੱਗੂ, ਭੱਜ ਕੇ ਆ ਕੇ ਵੇਖ, ਕਿੱਡੇ ਕਿੱਡੇ ਮੋਟੇ ਨਿਕਲੇ ਹੋਵੇ।
ਹੋ। ਉਹ ਵੇਖ ਸਕਦੇ ਹੋ।
ਕਿੰਨੀ ਮੋਟੀ ਸੁੰਡੀ ਉਹ ਵੇਖ।
ਉਹ ਵੇਖ ਸਕਦੇ
ਇਹ ਤਾਂ ਮੈਂ ਬੰਦ ਕਰਤਾ। ਉਹ ਉਬਲਦੀਆਂ ਉਬਲਦੀਆਂ ਨਿਕਲਦੀਆਂ ਪਈਆਂ, ਉਹ ਵੇਖ।
ਅੱਛਾ, ਉਹ ਸੁੰਡੀ ਨਹੀਂ ਗੀ, ਉਹ ਆ।
ਨਹੀਂ, ਉਹ ਵੇਖ।
ਸੇਵੀਆਂ ਤੂੰ।
ਉਹ ਜਾ ਪਰੇ, ਕੱਢ ਕੇ ਵੇਖ ਲੈ, ਖਾ ਕੇ ਵੇਖ ਲੈ, ਉਹ ਹਿੱਲਦੀ ਹੋਵੇ। ਹਾਂ, ਸੇਵੀਆਂ ਤਾਂ ਐ ਹਿੱਲਦੀਆਂ ਹੀ ਨਹੀਂ, ਸੇਵੀਆਂ ਤਾਂ ਲਾਇਆ ਹਿੱਲਦੀਆਂ ਹੁੰਦੀਆਂ। ਖੰਡ ਪਾ ਦੀ ਹੁਣ ਸੇਵੀਆਂ 'ਚ, ਪਰੇ ਹੋ।
ਸੇਵੀ ਨੂੰ ਕਹਿੰਦੀ ਸੁੰਡੀ ਆ।
ਨਹੀਂ, ਸੇਵੀਆਂ ਜੇ ਉੱਬਲ ਕੇ ਹਿੱਲਦੀਆਂ ਨੇ ਤੇ ਉਹ ਕੀ ਡਾਂਸ ਕਰਦੀਆਂ ਵਾ?
ਕੱਪ ਭਰੀ ਫਿਰਦੀ, ਫੁੱਲ ਫੁੱਲ ਕੱਪ ਭਰੀ ਫਿਰਦੀ।
ਅੱਧਾ ਕੱਪ ਹੋਰ ਪਾ ਲਾ, ਅੱਧਾ ਕੁ ਕੱਪ।
ਅੱਧਾ ਕੱਪ ਹੋਰ ਪਾ ਲਾ।
ਅੱਗੇ ਮਿੱਠਾ ਥੋੜਾ ਖਾਂਦੇ।
ਕਿਉਂਕਿ ਇਹ ਜਿਹੜੀ ਸਾਡੀ ਅੰਨਦਾਤੀ ਹੈ, ਇਹਨੂੰ ਸਾਰਾ ਕੁਝ ਪਤਾ ਵਾ ਕਿੰਨਾ ਕਿੰਨਾ ਸਮਾਨ ਰਾਸ਼ਨ ਪੈਂਦਾ ਵਾ। ਮਨਦੀਪ ਸੇ ਸਟਾਰਟ। ਮਨਦੀਪ ਜੀ ਦਾ ਫੋਨ ਆ ਗਿਆ। ਗੱਗੂ ਜੀ ਸੇਬਾਂ ਨੂੰ ਕੱਟ ਰਹੇ ਨੇ। ਵਾਹ ਜੀ ਵਾਹ।
ਮੰਨੀ ਵੀ ਆ ਗਈ ਆ ਚੱਲਦੇ ਮੈਚ 'ਚ ਤੇ ਤੁਹਾਡੇ ਭਰਾ ਨੇ ਆ ਵੇਖੋ ਕਿੱਡੇ ਸੋਹਣੇ ਕੱਟ ਕੇ ਰੱਖ ਲਏ ਆ।
ਫਰੂਟ ਕੱਟ ਲਿਆ, ਕਸਟਰਡ ਰੈਡੀ ਆ।
ਮੰਨੀ ਵੀ ਆ ਚੁੱਕੀ ਆ।
ਤੁਸੀਂ ਦੇਖ ਸਕਦੇ ਹੋ ਕਸਟਰਡ ਰੈਡੀ ਆ। ਤੁਸੀਂ ਐ ਕਸਟਰਡ ਰੈਡੀ ਕਰਕੇ ਤੇ ਐ ਹੀ ਵਿੱਚ ਪਾ ਦੇਣਾ।
ਇਹਨੂੰ ਰਲਾ ਦੇ।
ਰਲਾਉਂਗੀ। ਨਹੀਂ ਨਹੀਂ,
ਫਰੂਟ ਐਂ ਹੀ ਪਾ ਦੇਣਾ ਫਰੂਟ, ਤੈਨੂੰ ਕਲਰ ਹੀ ਨਹੀਂ ਨਿਕਲਿਆ।
ਹਾਏ, ਫੇਕ ਸੀਗਾ ਕਸਟਰਡ। ਆਹ ਵੇਖ ਨਿਕਲਦਾ ਆਉਂਦਾ। ਨਹੀਂ ਨਹੀਂ, ਆਹ ਵੀ ਨਿਕਲਦਾ ਆਉਂਦਾ ਮਨਦੀਪ, ਰੰਗ ਹੌਲੀ ਹੌਲੀ ਨਿਕਲਦਾ ਹੋਵੇ। ਆਹ ਵੀ ਚੇਂਜ ਹੋ ਗਿਆ।
ਪਹਿਲਾਂ ਘੋਲ ਕੇ ਹੀ ਪਾਈਦਾ ਹੁੰਦਾ।
ਹਾਂ, ਕਸਟਰਡ ਘੋਲਿਆ ਹੀ ਆ।
ਨਹੀਂ, ਕਲਰ ਬਣਿਆ ਨਹੀਂ ਮੰਨੀ ਉਹ ਜਿਹੜਾ।
ਬਣ ਤਾਂ ਗਿਆ, ਵੇਖ ਤਾਂ ਸਹੀ, ਧਿਆਨ ਨਾਲ ਵੇਖ ਗੁੱਗੂ। ਵਾਈਟ ਤੋਂ ਆਫ ਵਾਈਟ ਹੋ ਗਿਆ, ਹੋਰ ਇਹ ਤੋਂ ਕਿੰਨਾ ਕਲਰ।
ਖੰਡ ਪਾਈ ਥੋੜੀ ਜੀ?
ਹਾਂ, ਖੰਡ।
ਜ਼ਿਆਦਾ ਨਹੀਂ ਪਾਉਣੀ ਸੀ।
ਨਹੀਂ, ਥੋੜੀ ਜਿਹੀ ਪਾਈ ਵਿੱਚ, ਫਰੂਟ ਸ਼ੂਗਰ, ਨੈਚੁਰਲ ਸ਼ੂਗਰ ਹੋ ਜਾਣੀ ਨਾ ਫਰੂਟਸ ਦੀ।
ਕਸਟਰਡ ਹੋਰ ਪਾ ਲੈਣਾ ਸੀ ਮੈਂ ਕਹਿੰਦਾ।
ਨਹੀਂ, ਹੁਣ ਜੇ ਘੁਲ ਬਾਹਲਾ ਗੂੜ੍ਹਾ ਹੋ ਜਾਣਾ, ਗਾੜ੍ਹਾ ਹੋ ਜਾਣਾ, ਫਿਰ ਖਾਧੀਆਂ ਨਹੀਂ, ਭਾਰਾ ਜਿਹਾ ਹੋ ਜਾਣਾ। ਐ ਤਾਂ ਫਿਰ ਵੀ ਖਾਧਾ ਜਾਊਗਾ। ਹਾਂ, ਕਲਰ ਇੰਨਾ ਕੀ ਹੋਣਾ।
ਨਹੀਂ, ਆ ਇਹਨਾਂ ਦਾ ਤਾਂ ਰੰਗ ਹੀ ਲੱਥ ਗਿਆ ਯਾਰ, ਆਹ ਤਾਂ ਗਲਤ ਚੁਆਇਸ ਆ, ਨਾ ਖਾਇਆ ਕਰੋ ਯਾਰ, ਮੈਂ ਤੁਹਾਨੂੰ ਕਹਿਣਾ ਵਾ। ਆਹ ਸਟ੍ਰਾਬੇਰੀਆਂ।
ਅੱਛਾ ਗੁੱਗੂ, ਮੈਂ ਤਾਂ ਇੱਕ ਹੋਰ ਚੀਜ਼ ਸੁਣੀ। ਸੇਬ ਦੇ ਉੱਪਰ ਕਹਿੰਦੇ ਉਹ ਵੈਕਸ ਜਿਹੀ ਚੜਾ ਦਿੰਦੇ ਆ, ਉਹ ਉੱਤੋਂ ਜੇ ਮਾੜੀ ਮਾੜੀ ਤੂੰ ਕਰਦ ਮਾਰ ਕੇ, ਬਿਨਾਂ ਧੋਤੇ ਫਰੂਟ ਕੋਈ ਨਹੀਂ ਖਾਣਾ ਚਾਹੀਦਾ। ਉਹ ਉੱਤੋਂ ਤੂੰ ਕਰਦ ਜੇ ਮਾਰ ਕੇ ਘਸਰ ਘਸਰ ਕੇ ਲਾਵੇਂ ਤਾਂ ਉੱਤੋਂ ਚਿੱਟੀ ਚਿੱਟੀ ਵੈਕਸ ਲਹਿੰਦੀ ਸੇਬ ਤੋਂ।
ਉਹ ਕੋਈ ਨਹੀਂ, ਐ ਨਹੀਂ ਹੁੰਦਾ, ਸਾਰਿਆਂ ਦੇ ਕਿਤੇ ਹੁੰਦਾ। ਬੜੇ ਬ੍ਰਾਂਡ ਦੇ ਸੇਬ।
ਲਿਆ ਗੁੱਗੂ, ਇਹ ਤੋਂ ਪਹਿਲਾਂ ਹੋਰ ਸੰਘਣੇ ਹੋ ਜਾਣ, ਫਰੂਟ ਵਿੱਚ ਪਾ ਦਿਓ ਦਵਾ ਦਵਾ ਆਪਣੀਆਂ ਸੇਵੀਆਂ। ਬਸ ਮੱਲਾ ਤਿਆਰ ਆ, ਸੇਵੀਆਂ ਬਣ ਚੁੱਕੀਆਂ ਵਾ। ਫਰੂਟ ਧੋ ਕੇ ਪਾਉਣਾ, ਜਿੰਨਾ ਵੀ ਪਾਉਣਾ ਫਰੂਟ ਸਾਰਾ ਧੋ ਕੇ ਪਾਉਣਾ।
ਕੱਟਣਾ ਗੁਰਸ਼ਰਨ ਸਿੰਘ ਹੋਣਾਂ ਤੋਂ ਕਟਾਉਣ ਆ ਜਾਇਆ ਕਰ, ਵਧੀਆ ਕੱਟਦਾ ਮੈਂ।
ਗੁੱਗੂ ਵਧੀਆ ਕੱਟ ਲੈਂਦਾ ਵਾ, ਪਰ ਜਿਹੜਾ ਫਰੂਟ ਆ ਜਿੰਨਾ ਜ਼ਿਆਦਾ ਧੋਤਾ ਜਾਵੇ ਓਨਾ ਜ਼ਿਆਦਾ ਵਧੀਆ। ਇਹ ਉਹ ਵਿਚਾਰੀਆਂ ਨੇ ਸਫਾਈ ਕੀਤੀ ਸੀ ਮਨਦੀਪ, ਐ
ਹੁਣ ਤੂੰ ਸਫਾਈ ਕਰਕੇ ਦੇ।
ਤੇ ਵੇਖ ਲਾ, ਇੰਨਾ ਖਲਾਰਾ ਪਵਾਤਾ ਇਹਨਾਂ ਨੇ ਮੇਰੇ ਤੋਂ।
ਵੇਖ ਲਾ ਮੰਨੀ, ਮੰਨੀ ਤੂੰ ਦਿਖਦੀ ਨਹੀਂ।
ਮੰਨੀ ਪੱਖਾ ਹੀ ਚਲਾਈ ਜਾਂਦੀ ਲੈ ਦੱਸ ਇੰਨੀ ਠੰਡ 'ਚ।
ਮੰਨੀ ਕਿੱਥੇ ਆ?
ਤੁਹਾਡੇ ਆ ਗਈ, ਤੁਹਾਡੇ ਲਈ ਠੰਡ ਆ, ਮੇਰੇ ਲਈ ਤਾਂ ਗਰਮੀ ਆ। ਮੈਨੂੰ ਤਾਂ ਬਹੁਤ ਗਰਮੀ ਲੱਗਦੀ ਭਰਾਓ, ਮੈਨੂੰ ਤਾਂ ਪੁੱਛੋ ਨਾ, ਗਰਮੀ ਬਹੁਤ ਆ।
ਅੱਛਾ, ਗਰਮੀ ਬਹੁਤ ਆ।
ਹੂੰ, ਠੰਡ ਆਉਣ ਵਾਲੀ ਹੁਣ।
ਠੰਡ ਆਉਣ ਵਾਲੀ ਹੁਣ।
ਤਿਆਰ ਆ, ਤੁਸੀਂ ਦੇਖ ਸਕਦੇ ਹੋ।
ਆ ਵੇਖ ਕਿੰਨੇ ਸੋਹਣੀ ਬਣ ਗਈ ਵੇ।
ਦੇਖ ਸੇਵ।
ਹੁਣੇ ਹੀ ਤੂੰ ਕਹਿੰਦਾ ਸੀ ਨਹੀਂ ਵਧੀਆ, ਵਾਓ।
ਵੇਖ।
ਮੈਂ ਤਾਂ ਆਪ ਬਣਾਉਂਗੀ।
ਅਮਨ ਦੇ ਹੱਥ।
ਵੇਖਿਆ ਨਾ?
ਅਮਨ ਦੇ।
ਕਿੱਡੀ ਸੋਹਣੀ ਚੀਜ਼ ਬਣਵਾਤੀ ਮੈਂ।
ਮੈਨੂੰ ਦੱਸ ਦੇ, ਹਾਂ, ਕਿੰਨੀ।
ਮੈਂ ਸਾਰੀ ਰੈਸਪੀ ਸ਼ੇਅਰ ਕਰੂੰਗੀ ਮਨਦੀਪ।
ਤੈਨੂੰ ਕਿਹੜਾ ਪਤਾ, ਮੈਂ ਸਾਰੀ ਰੈਸਪੀ ਦੱਸੀ ਆ।
ਬਣਾਈ ਤਾਂ ਮੈਂ, ਐਕਸਪੈਰੀਮੈਂਟ ਤਾਂ ਮੈਂ ਹੀ ਕੀਤਾ ਨਾ। ਹਾਂ।
ਕੀ ਕੀਤਾ?
ਐਕਸਪੈਰੀਮੈਂਟ। ਹਾਂ।
ਐਕਸਪੈਰੀਮੈਂਟ।
ਮੈਂ ਕੀਤਾ।
ਹਾਂਜੀ।
ਗੁੱਗੂ।
ਆ ਗਿਆ।
ਕੱਲੀ ਥਿਊਰੀ ਸੀ, ਪ੍ਰੈਕਟੀਕਲ ਸਾਰਾ ਮੈਂ ਕੀਤਾ ਵਾ।
ਹਾਂ।
ਗੁੱਗੂ, ਤੇਰੇ ਕੋਲ ਟੁੱਟਾ ਰੁਪਈਆ ਹੋਣਾ, ਦੇ ਦੇ ਵਿਚਾਰੀ ਨੂੰ।
ਦੇ ਦੇਣਾ, ਦੇ ਦੇਣਾ।
ਗੁੱਗੂ ਕੋਲੇ ਥਿਊਰੀ ਸੀ, ਪ੍ਰੈਕਟੀਕਲ ਮੈਂ ਕੀਤਾ। ਇੰਨੀ ਹਿੰਮਤ ਪ੍ਰੈਕਟੀਕਲ ਚ ਕਿਸੇ ਕੋਲ ਕਿੰਨੀਆਂ ਸੋਹਣੀਆਂ ਬਣ ਗਈਆਂ।
ਵੇਖ ਕਿੱਡੀ ਸੋਹਣੀ ਬਣ ਗਈਆਂ।
ਹੁਣ ਅਸੀਂ ਗੈਸ ਕਰ ਦਿੰਦੇ ਆ ਬੰਦ।
ਨਹੀਂ, ਜਿਹੜੀ ਉਹਨੇ ਫਿਨਿਸ਼ਿੰਗ ਦਿੱਤੀ ਨਾ ਫਰੂਟ ਨੇ, ਉਹ ਵੈਰੀ ਗੁੱਡ। ਵੇਖਣ ਨੂੰ ਬਹੁਤ ਟੇਸਟੀ ਲੱਗਣ ਡਈ। ਹੁਣ ਖਾ ਕੇ ਮੰਨੀ ਓਵਰਆਲ ਵਿਊ ਜਿਹੜਾ ਮਿਲਣਾ ਹੀ ਮੰਮੀ ਤੋਂ।
ਮੈਨੂੰ ਦੋ, ਹਾਂ, ਖਾਓ, ਖਾਓ, ਖਾਓ। ਮੇਰੇ ਸਾਹਮਣੇ ਖਾ ਕੇ
ਇਹਦੇ ਉੱਤੇ ਜਿਹੜਾ ਢੱਕਣ ਸੀ ਉਹ।
ਅਸੀਂ ਤੈਨੂੰ ਸਾਹਮਣੇ ਖਾ ਕੇ ਦੱਸਾਂਗੇ। ਹਾਂਜੀ।
ਉਹ ਢੱਕਣ।
ਸੋ ਮੈਂ ਤੁਹਾਨੂੰ ਦੱਸ ਦਿੰਦਾ, ਅਮਨ, ਤੁਹਾਡਾ ਪੇਜ ਆ ਕਿੱਥੇ ਆ?
ਆਵੇ, ਮੈਂ ਖੋਲ ਕੇ ਦਿੰਨੀ, ਰੁਕ ਜਾ।
@ਲਾਹੌਰਨ।
ਆ ਲਓ ਜੀ, ਆਹ ਪੇਜ ਜੇ ਤੇ ਆ ਇਹਨਾਂ ਦਾ 28,000 ਦੇ ਨੇੜੇ ਨੀਅਰ ਅਬਾਊਟ ਫੋਲੋਅਰ ਆ।
ਤੁਸੀਂ ਅੱਛਾ ਜਿਹਾ ਕੁਝ ਬਣਾ ਰਹੇ ਹੋ ਮੈਨੂੰ ਲੱਗਦਾ।
ਬਣਾ ਲਈ, ਬਣਾ ਲਈ, ਅਸੀਂ ਬਣਾ ਲਈ।
ਬਹੁਤ ਅੱਛਾ ਬਣ ਚੁੱਕਾ ਹੈ, ਬਹੁਤ ਅੱਛਾ ਬਣ ਚੁੱਕਾ ਹੈ।
ओके।
यस, मोटा बहन देख सकते हैं आप, सामने बैठी है हमारे।
ये आ चुका है ड्रम खाने के लिए।
ਯੈਸ।
ਇਹ ਪੁੱਛ ਕਿੱਥੋਂ ਆਇਆ?
बस बस बस। हाँ।
ਸਾਰੀਆਂ ਵੂਮਨਸ ਨੂੰ Happy Women's Day.
Thank you so much.
ਤੁਹਾਨੂੰ ਪਤਾ ਹੈ ਵੂਮਨਸ ਡੇ ਕਿਹਨਾਂ ਨੇ ਚਲਾਇਆ ਸੀ?
ਇਹ ਇੰਗਲੈਂਡ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦੇ ਗਾਂਹ ਜਿਹੜੇ ਸੀਗੇ ਡਾਟਰਸ ਦੇ ਦੁਆਰਾ ਚਲਾਇਆ ਗਿਆ ਸੀ।
ਡਾਟਰਸ ਨੇ।
ਆਈ ਨੋ ਵੈਰੀ ਵੈਲ, ਇਤਿਹਾਸ ਮੈਂ ਚੰਗੀ ਤਰ੍ਹਾਂ ਜਾਣਦਾ ਇਹ ਤਾਂ।
ਤੇ ਜੇ ਕੋਈ ਕਹੇ ਕਿ ਵੂਮਨਸ ਡੇ ਕਿ ਅੰਗਰੇਜ਼ਾਂ ਦਾ ਜਾਂ ਵੈਸਟਰਨ ਦਾ ਕੋਈ ਫੈਸਟੀਵਲ ਆ, ਉਹ ਨਹੀਂ ਹੈਗਾ।
ਇਹ ਪੰਜਾਬੀਆਂ ਦਾ ਹੀ।
ਫੈਸਟੀਵਲ।
ਇਹ ਆਪਣੇ
ਸੋ ਸਾਰੇ ਵਰਲਡ 'ਚ ਮਨਾਇਆ ਜਾਂਦਾ ਪਰ ਇਹ।
ਯੈਸ।
ਪੰਜਾਬੀਆਂ ਦੀ ਤਰੱਕੀ
ਇਹ ਬਹੁਤ ਵੱਡੀ ਪਹਿਲੇ ਹੀ ਉਪਾਧੀ ਆਪਣੇ ਪੰਜਾਬੀਆਂ ਨੇ ਹਾਸਲ ਕਰ ਲਈ ਹੈ।
ਹਾਂਜੀ, thank you so much, thank you so much, thank you so much. Money.
ਆਹ ਲੈ ਵੇਖ ਲਓ ਤੁਸੀਂ ਸਾਹਮਣੇ ਕੌਲੀਆਂ ਜਿਹੜੀਆਂ ਵੇਖ ਰਹੀਆਂ ਨਾ ਤੁਸੀਂ, ਕੌਲੀਆਂ ਤੋਂ ਨਾ ਜੱਜ ਕਰਿਓ ਕਿ ਇਹਨਾਂ ਨੇ ਥੋੜਾ ਥੋੜਾ ਹੀ ਖਾਣਾ ਵਾ, ਸਾਰਾ ਹੀ ਖਾਣਾ। ਇੱਧਰ ਵੇਖ ਸਕਦੇ ਤੁਸੀਂ ਹਰਜੀਤ ਕੌਰ।
ਬਣਾਇਆ ਤੇ ਸਾਰਾ ਹੀ ਖਾਵਾਂਗੇ।
ਹਰਜੀਤ ਕੌਰ ਜੀ ਵੇਖਿਓ।
ਗੁਆਂਢੀਆਂ ਨੂੰ ਵੰਡ ਕੇ।
ਹੌਲੀ ਹੌਲੀ ਲੱਗੀ ਹੋਈਆਂ ਖਾਣ।
ਆ ਭੋਰਾ ਕਿ ਜਿੰਨੀ ਕੌਲੀ ਆ।
ਆ ਜਿਹੜੀ ਆ ਕੜਾਈ ਐਡੀ ਭੋਰਾ।
ਇਹ ਕੜਾਈ ਜੋ ਸਾਰਿਆਂ ਨੂੰ ਪਾ ਕੇ ਦੇਣਾ।
ਵਾਹ, ਟੇਸਟ ਕਿਵੇਂ ਆ?
ਵਧੀਆ।
ਹੈ?
ਹਾਂ ਹਾਂ।
ਟੇਸਟ ਤਾਂ ਗੁੱਡ ਹੋਣਾ ਹੀ ਆ, ਇੰਨਾ ਕੋਈ ਤਾਂ ਪਾ ਦਿੱਤਾ ਇਹਦੇ ਵਿੱਚ ਤੇ ਪਤਾ ਕਿੰਨੀ ਮਹਿੰਗੀ ਪੈਂਦੀ ਹੈ ਤੈਨੂੰ।
ਹਜੇ ਕੇਲੇ ਵੀ ਨਹੀਂ ਦਿੱਤੇ ਉਹਨੇ।
ਹਾਲੇ ਕੇਲੇ ਨਹੀਂ, ਲੈ ਲੈ।
ਅਨਾਰ ਵੀ ਪਾਉਣਾ ਇਹਦੇ।
ਜਾਓ ਜੀ।
ਮੰਨੀ ਜਵਾਕਾਂ ਵੀ ਆ, ਉਹਨਾਂ ਨੇ ਖਿਲਾਉਣਾ।
ਹੈਂ? ਵੇਖ ਲਓ, ਲੈ ਦੱਸ।
ਤੁਹਾਡੇ ਘਰੇ ਕੋਈ ਰਿਸ਼ਤੇਦਾਰ ਆਵੇ, ਤੁਹਾਡੇ ਜਵਾਕ ਖਾਣ, ਆਹ ਚੀਜ਼ ਖਵਾਓ।
ਕਿੰਨੇ ਟਾਈਮ 'ਚ ਬਣ ਗਈ ਇਹ? ਬਹੁਤ ਛੇਤੀ ਬਣ ਗਈ।
15-20 ਮਿੰਟਾਂ ਦੇ ਵਿੱਚ ਰੈਡੀ ਹੋ ਜਾਂਦੀ ਹੈ।
ਹਾਂਜੀ, ਸਹੀ ਗੱਲ ਆ।
ਜ਼ਿਆਦਾ ਟਾਈਮ ਨਹੀਂ ਲੱਗਦਾ। ਨਾਲੇ ਸਾਰੀ ਹੈਲਥੀ ਆ ਇਹ।
ਸਹੀ ਗੱਲ। Healthy, healthy.
ਇਹਦਾ ਸਾਈਡ ਇਫੈਕਟ ਕੋਈ ਨਹੀਂ ਜੀ।
ਯੈਸ।
ਜੇ ਹੈਗਾ ਤੇ ਕਮੈਂਟ ਕਰਕੇ ਦੱਸ ਦਿਓ, ਆਪਾਂ ਨੂੰ ਕਿਹੜਾ ਇੰਨੀ ਨੌਲੇਜ ਆ।
ਉਹੀ ਤਾਂ ਗੱਲ ਆ। ਇਸੇ ਦੇ ਨਾਲ ਆਪਣਾ ਅੱਜ ਦਾ ਵਲੌਗ ਹੁੰਦਾ ਹੈ ਖਤਮ।
ਨਹੀਂ ਨਹੀਂ, ਦੇਖੋ ਕਿੰਨੀ ਹੈਲਥੀ ਆ।
ਯੈਸ।
ਚੈੱਕ ਕਰ ਡੋਲਾ ਯਾਰ ਦਾ।
ਯਾ ਭੋਲਾ ਕੁਸ਼ਤੀ ਕਰਾ ਲਈਏ ਤੋਂ।
ਦੂਜਾ ਭਲਵਾਨ ਆਵੇ।
ਦੂਜਾ ਭਲਵਾਨ ਸਾਡਾ Australia।
Nice to meet you.
ਕਿੰਨੇ ਆ ਫਿਰ, ਬਣਾਈ ਕਿੰਨੇ ਆ?
ਬਸ ਉਹਨੂੰ ਹੁਣ ਬਣਾਉਣੀ ਆ ਗਈ ਹੈ ਬਸ।
ਬਣਾਈ ਕਿੰਨੇ ਆ ਫਿਰ, ਬਣਾਈ?
ਤੀਜੇ ਭਲਵਾਨ ਨੂੰ ਉਹ ਖਾ ਜ਼ਿਆਦਾ ਲੈਂਦਾ, ਫਿਰ ਉਹਨੂੰ ਸ਼ਾਮ ਨੂੰ ਸੈਰ ਕਰਾਉਣੀ ਪੈਂਦੀ ਆ।
ਅੱਛਾ।
ਉਹ ਫਿਰ ਸੈਰ ਕਰਾ ਕੇ ਲਿਆਉਂਦੇ ਉਹਦੇ ਘਰ ਦੇ ਉਹਨੂੰ ਤੇ ਫਿਰ ਮੇਨਟੇਨੈਂਸ ਰੱਖਦੇ ਆ ਉਹ।
ਮੇਨਟੇਨੈਂਸ ਰੱਖਦੇ ਆ ਪੂਰੀ ਵੀ ਜ਼ਿਆਦਾ ਨਹੀਂ ਵਧਣ ਦੇ।
ਭਲਵਾਨ ਨੂੰ ਕਹਿੰਦੇ ਵੀ ਖਾ ਜਿੰਨਾ ਮਰਜ਼ੀ ਤੇ ਪਰ ਨਾ ਕੰਮ ਤੋਂ ਨਹੀਂ ਜਵਾਬ ਦੇਣਾ ਤੂੰ, ਕੰਮ ਵੀ ਭੱਜ ਭੱਜ ਕੇ ਕਰਨਾ।
ਨਾ ਨਾ, ਇਹ ਝੂਠ ਆ। ਸਹੁੰ ਲੱਗੇ ਮੈਨੂੰ ਕਿਸੇ ਨੇ ਕੰਮ ਲਈ ਨਹੀਂ ਕਿਹਾ, ਮੈਂ ਤਾਂ ਧੱਕੇ ਨਾਲ ਫੜ ਕੇ ਹੱਥ 'ਚ ਝਾੜੂ ਲਾਇਆ ਕੱਲ।
ਵੇਖਿਆ? ਇਹ ਵੇਖਿਆ ਤੂੰ ਕਿੱਡੀ ਇਹਨੂੰ ਆਜ਼ਾਦੀ ਮਿਲੀ।
ਕੱਲ ਝਾੜੂ ਲਾਇਆ ਤੇ ਅੱਜ ਇੱਧਰ ਆ ਗਈ। ਅੱਜ ਕੀ ਲੈ ਲਾ।
ਚਲੋ, ਇਸੇ ਦੇ ਨਾਲ ਆਪਣਾ ਵਲੌਗ ਹੁੰਦਾ ਹੈ ਅੱਜ ਦਾ ਖਤਮ। ਸਾਰੇ ਜਣੇ ਦਾ ਬਹੁਤ ਬਹੁਤ ਧੰਨਵਾਦ।
ਟੀ ਮਿਲਦੀ, ਬੈੱਡ ਟੀ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਬਾਕੀ ਜਿਹੜੀ ਬੈਲ ਆਈਕਨ ਆ ਉਹਨੂੰ ਨੱਪ ਲਓ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ ਤੇ ਕੋਈ ਨਵੀਂ ਜੀ ਰੈਸਪੀ ਦੇ ਨਾਲ। ਇਹ ਰੈਸਪੀ ਮੈਨੂੰ ਤਾਂ ਬਹੁਤ ਵਧੀਆ ਲੱਗੀ ਆ।
ਮੇਰੀਆਂ ਮੇਰੀਆਂ ਕੱਢ ਆਏ ਸਾਰੇ।
ਯੈਸ, ਮੈਨੂੰ ਆਪ ਬਹੁਤ ਗੁੱਡ ਲੱਗੀ ਆ ਰੈਸਪੀ ਤੇ ਮੰਮੀ ਨੂੰ ਵੀ ਤਾਂ ਓਵਰ ਗੁੱਡ ਲੱਗੀ ਆ।
ਤੈਨੂੰ ਕੀ ਹੋਣਗਾ ਉੱਥੇ ਨਾਮ ਦਾ ਟਿੱਕਾ ਪਾ ਦਈਏ।
ਲੈ ਦੱਸ, ਤੈਨੂੰ ਟਿੱਕਾ ਪਾ ਦਈਏ ਕੋਈ?
ਹਾਂ।
ਕਦਰ।
ਮੰਮੀ ਨੂੰ ਬਹੁਤ ਗੁੱਡ ਲੱਗੀ, ਮੰਮੀ ਤਾਂ ਲੱਪਰ ਲੱਪਰ ਖਾਣ ਡਈ ਆ ਤੁਹਾਡੇ
ਉਹ ਤਾਂ ਜਾ ਕੇ ਤੇ ਮੱਝਾਂ ਦੇ ਮੱਥਿਆਂ ਤੇ ਟਿੱਕੇ ਲਾ ਕੇ ਆਉਣਾ।
ਵੇਖ ਸਕਦੇ ਆ, ਜਿਵੇਂ ਬੈਲਰ ਚੱਲਦਾ ਉਵੇਂ ਮੂੰਹ ਚੱਲਣ ਦਿਆ ਮੰਮੀ ਦਾ। ਓਕੇ, ਮਿਲਦੇ ਆ ਨੈਕਸਟ ਵਲੌਗ 'ਚ। Bye bye, Tata.